ਟੀਆ, ਤੂੰ ਦੱਸ ਹੁਣ ਮੈਂ ਕੀ ਕਰਾਂ?
ਕਰਮੀ, ਤੂੰ ਇਹ ਦੇਖ, ਵਿਆਹ ਕਰਾ ਕੇ ਆਪਦੇ ਮਾਂ ਪਿਓ ਦੀ ਪੁਗਾਉਣੀ ਆ ਕਿ ਆਪਦੇ ਦਿਲ ਦੀ ਸੁਣਨੀ ਆ?
ਟੀਆ, ਮੈਨੂੰ ਲੱਗਦਾ ਮੈਨੂੰ ਬਾਪੂ ਜੀ ਨਾਲ ਗੱਲ ਕਰ ਲੈਣੀ ਚਾਹੀਦੀ ਆ।
ਹਾਂ ਕਰਮੀ, ਗੱਲ ਤੇਰੀ ਠੀਕ ਆ।
ਤੂੰ ਐਂ ਕਰ, ਤੂੰ ਬਾਪੂ ਜੀ ਨੂੰ ਅੰਦਰ ਬੁਲਾ ਕੇ ਲਿਆ।
ਅੰਕਲ ਜੀ, ਆ ਦੋ ਮਿੰਟ ਕਰਮੀ ਦੀ ਗੱਲ ਸੁਣਿਓ।
ਹਾਂ ਕਰਮੀ ਪੁੱਤ, ਕੀ ਕਹਿੰਦਾ?
ਬਾਪੂ ਜੀ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ।
ਅ ਵੀਰੂ, ਆਹ ਹਲਵਾਈ ਦੀ ਗੱਲ ਸੁਣੀ। ਹਾਂ।
ਮੈਂ ਕਿਹਾ ਗੱਲ ਸੁਣਿਓ ਜੀ।
ਇੱਕ ਮਿੰਟ ਆਇਆ।
ਬਾ- ਬਾਪੂ ਜੀ,
ਉਹ ਮੈਂ ਗੱਲ ਸੁਣਨਾ।
ਆ ਡੱਬੇ ਆ ਗਏ ਜੀ ਮਠਿਆਈ ਵਾਲੇ, ਦੇਖਿਓ ਮਾੜਾ ਜਿਹਾ।
ਉਹ ਚੱਲ ਕੋਈ ਨਹੀਂ, ਤੂੰ ਸੰਭਾਲ ਤੇ ਮੈਂ ਗੱਲ ਸੁਣਨਾ। ਇਹ ਸੰਭਾਲ ਕੋ ਨਹੀਂ, ਉਹ ਕਹਿ ਦੇ ਕਿਸੇ ਨੂੰ।
ਭੈਣ ਜੀ, ਆਹ ਸੂਟ ਮਾਸੀ ਨੂੰ ਲਾਤਾ ਜੀ, ਆਹ ਭੂਆ ਨੂੰ ਲਾਤਾ।
ਬਹੁਤ ਸੋਹਣੇ ਆ ਭੈਣੇ ਸੂਟ ਆ। ਕਿੰਨੀ ਕਾ ਉਮਰ ਭੈਣੇ ਉਹਦੀ?
ਉਮਰ ਤਾਂ ਭੈਣੇ ਪੰਤਾਲੀ ਕੁ ਸਾਲ ਦੀ ਆ।
ਠੀਕ ਆ ਭੈਣੇ, ਫੇਰ ਤਾਂ ਜੱਚ ਜੂਗਾ।
ਟੀਆ, ਬਾਪੂ ਜੀ ਨਾਲ ਤਾਂ ਮੇਰੀ ਗੱਲ ਹੋਈ ਨਹੀਂ, ਸਾਰੇ ਕੰਮਾਂ ਵਿੱਚ ਬਿਜ਼ੀ ਆ। ਮੈਂ ਕੀ ਕਰਾਂ ਹੁਣ? ਕਿਉਂ ਨਾ ਮੈਂ ਮਾਂ ਨਾਲ ਹੀ ਗੱਲ ਕਰਕੇ ਵੇਖਾਂ।
ਤੂੰ ਪਾਗਲ ਆ? ਘਰ 'ਚ ਮੁਖੀ ਤਾਂ ਬਾਪੂ ਹੁੰਦਾ, ਤੂੰ ਮਾਂ ਨਾਲ ਗੱਲ ਕਰੇਂਗੀ? ਫਿਰ ਸਾਰੀ ਗੱਲ ਮਾਂ ਤੇ ਆ ਜਾਣੀ ਆ।
ਟੀਆ, ਹੁਣ ਤੂੰ ਹੀ ਦੱਸ ਫਿਰ ਮੈਂ ਕੀ ਕਰਾਂ?
ਕਰਮੀ, ਮੇਰੀ ਮੰਨੇ ਤਾਂ ਤੂੰ ਆਪਦੇ ਦਿਲ ਦੀ ਸੁਣ।
ਟੀਆ, ਮੈਂ ਸੁਣ ਤਾਂ ਲਵਾਂ ਆਪਦੇ ਦਿਲ ਦੀ, ਫਿਰ ਬਾਪੂ ਜੀ ਕੀ ਸੋਚਣਗੇ ਤੇ ਨਾਲੇ ਜਿਹੜੇ ਆ ਸਾਰੇ ਰਿਸ਼ਤੇਦਾਰ ਆਏ ਆ ਉਹ ਕੀ ਸੋਚਣਗੇ?
ਤੂੰ ਕਮਲੀ ਨਾ ਬਣ, ਇਹ ਮੌਕੇ ਵਾਰ-ਵਾਰ ਨਹੀਂ ਮਿਲਦੇ, ਤੈਨੂੰ ਇਹ ਸਟੈਪ ਚੱਕਣਾ ਹੀ ਪੈਣਾ।
ਠੀਕ ਆ ਫਿਰ, ਮੈਂ ਆਪਦੇ ਦਿਲ ਦੀ ਸੁਣਦੀ ਆ। ਮੈਂ ਤੈਨੂੰ ਇੱਕ ਖਤ ਲਿਖ ਕੇ ਦਿੰਨੀ ਆ, ਤੂੰ ਮੌਕਾ ਮਿਲਦੇ ਬਾਪੂ ਜੀ ਨੂੰ ਜ਼ਰੂਰ ਦੇ ਦੀ।
ਹੂੰ, ਠੀਕ ਆ।
ਯਾਦ ਰੱਖੀ ਟੀਆ, ਖਤ ਜ਼ਰੂਰ ਫੜਾ ਦੀ ਬਾਪੂ ਜੀ ਨੂੰ।